ਹਾਂਜੀ ਦੋਸਤੋ, ਜਿਹੜੇ ਤਾਂ ਵੱਡੀਆਂ ਪਨੀਰੀਆਂ ਉਹ ਸਾਡੀ ਗਲਤੀ ਕਾਰਨ ਖਰਾਬ ਹੋ ਰਹੀਆਂ, ਕਿਉਂਕਿ ਅਸੀਂ ਉਹਨੂੰ ਜਿਹੜੀ ਹੈ ਯੂਰੀਆ ਉਹ ਲੋੜ ਤੋਂ ਵੱਧ ਪਾ ਰਹੇ ਹਾਂ ਵੀ ਛੇਤੀ ਜਲਦੀ ਤਿਆਰ ਹੋ ਜੇ। ਲੇਕਿਨ ਜਿਹੜੇ ਛੋਟੀਆਂ ਪਨੀਰੀਆਂ ਖਰਾਬ ਹੋ ਰਹੀਆਂ, ਉਹਨਾਂ ਨੂੰ ਸੈੱਟ ਕਰਨ 'ਤੇ ਕੀ ਕਰ ਸਕਦੇ ਹੋ ਤੁਸੀਂ? ਜ਼ਿੰਕ, ਮੈਗਨੀਸ਼ੀਅਮ ਅਤੇ ਪਲੱਸ ਟੈਬੂ ਸਲਫਰ ਪਾਊਡਰ ਜਿਹੜਾ ਆਉਂਦਾ, ਤੁਸੀਂ ਉਹਨੂੰ ਥੱਲੇ ਜੜ੍ਹ 'ਚ ਛਿੱਟਾ ਲਾ ਸਕਦੇ ਹੋ ਅਤੇ ਇਹ ਬਹੁਤ ਜਲਦੀ ਛੇਤੀ ਠੀਕ ਹੋਣ ਵਾਲੀ ਸਿਸਟਮ ਹੈ। ਜਿਸ ਨੂੰ ਫਿਰ ਵੀ ਲੱਗਿਆ ਤਾਂ ਤੁਸੀਂ 11-11-08 ਜਿਹੜੀ ਸਪਰੇਅ ਹੈ, ਉੱਪਰ ਉਹਦੀ ਸਪਰੇਅ ਵੀ ਕਰ ਸਕਦੇ ਹੋ, ਲੇਕਿਨ ਉਹ ਵਧੀਆ ਕੰਪਨੀ ਦਾ 11-11-08 ਹੋਵੇ, ਉਹਦੀ ਸਪਰੇਅ ਕਰਨੀ ਹੈ। ਲੇਕਿਨ ਜੇ ਤੁਸੀਂ ਜ਼ਿੰਕ, ਮੈਗਨੀਸ਼ੀਅਮ ਅਤੇ ਟੈਬੂ ਸਲਫਰ ਥੱਲੋਂ ਜੜ੍ਹ 'ਚੋਂ ਪਾਉਂਗੇ ਨਾ, ਬਹੁਤ ਜ਼ਿਆਦਾ ਫਰਕ ਪੈਣਾ, ਕਿਉਂਕਿ ਜਿਹੜਾ ਟੈਬੂ ਸਲਫਰ ਨੇ ਤਣਾ ਬਹੁਤ ਸਾਫ਼ ਕਰ ਦੇਣਾ ਅਤੇ ਜਿਹੜਾ ਤੁਸੀਂ ਮੈਗਨੀਸ਼ੀਅਮ ਪਾਉਂਗੇ, ਹਰਾਪਨ ਬਹੁਤ ਜ਼ਿਆਦਾ ਰਹਿਣਾ, ਅਤੇ ਜਿਹੜੀ ਜ਼ਿੰਕ ਦੀ ਡੈਫੀਸ਼ੀਐਂਸੀ ਹੈ, ਜੋ ਤਣਾ ਸਾਫ਼ ਹੋਇਆ ਨਾਲ ਦੀ ਨਾਲ ਜ਼ਿੰਕ ਚੱਕ ਲੈਣੀ ਹੈ ਅਤੇ ਜਿਹਦੇ ਵਿੱਚ ਆਪਣਾ ਬਹੁਤ ਜ਼ਿਆਦਾ ਵਧੀਆ ਫਾਇਦਾ ਹੋਣਾ। ਸੋ ਇਸ ਕਰਕੇ ਸਾਰੇ ਕਿਸਾਨ ਵੀਰੇ ਵੀ ਚੀਜ਼ ਵੱਲ ਧਿਆਨ ਦੇਣਾ, ਤੁਸੀਂ ਇਹ ਟਰੀਟਮੈਂਟ ਕਰ ਲਓ, ਜਿਹੜੀ ਤੁਹਾਡੇ ਪੱਤੇ ਚਿੱਟੇ ਪੈਂਦੇ ਆ, ਇਹ ਸਾਰੇ ਛੇਤੀ ਠੀਕ ਹੋਣੇ ਸਟਾਰਟ ਹੋ ਜਾਣਗੇ। ਜੇ ਤੁਸੀਂ ਟਰੀਟਮੈਂਟ ਇਹ ਅੱਜ ਕਰ ਲਓਗੇ ਤਾਂ ਮੰਨ ਲਓ ਵੀ ਤੁਹਾਨੂੰ ਤੀਜੇ ਦਿਨ ਜਿਹੜੇ ਪੌਦ ਦੇ ਵਿੱਚ ਪੂਰਾ ਫਰਕ ਲੱਗਣਾ ਨਜ਼ਰ ਆਊਗਾ। ਅਤੇ ਉੱਪਰ ਮੋਨੋ ਜਾਂ ਨੈਨੋ ਯੂਰੀਆ ਉੱਪਰ ਨਾ ਕਰਿਓ, ਕਿਉਂਕਿ ਜੇ ਪੱਤਾ ਜ਼ਿਆਦਾ ਪਤਲਾ ਪਊਗਾ ਤੇ ਤੁਹਾਡੇ ਖੇਤ ਵਿੱਚ ਸੁੱਕਣ ਦੀ ਸਮੱਸਿਆ ਬਹੁਤ ਜ਼ਿਆਦਾ ਰਹਿਣੀ ਹੈ। ਤੁਸੀਂ ਇਹਨੂੰ ਤੱਤ ਦਿਓ, ਨਾ ਕਿ ਗਰੋਥ ਰੈਗੂਲੇਟਰ ਦਿਓ। ਤੁਸੀਂ ਸਿਰਫ ਇਹਨੂੰ ਤੱਤ ਅਤੇ ਖੁਰਾਕ ਦੇਣੀ ਹੈ ਜਿਹੜੀ ਇਹਨੂੰ ਅੱਗੇ ਜਾ ਕੇ ਕੰਮ ਕਰੇ। ਜਿੱਥੇ ਟੈਬੂ ਸਲਫਰ ਪਾਉਂਗੇ, ਤਣਾ ਬਹੁਤ ਸਾਫ਼ ਰਹਿਣਾ, ਜਿੱਥੇ ਖੇਤ ਚਲਾਉਂਗੇ ਉੱਥੇ ਲਾਉਣ ਸਾਰ ਚੱਲਣੀ ਹੈ। ਧੰਨਵਾਦ, ਵੀਡੀਓ ਸ਼ੇਅਰ ਕਰਿਓ।